ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਾ ਸੂਆ ਤਾਜੀ ਸੂਈ ਹੋਈ ਪੰਦਰਾਂ ਤੋਂ ਵੀਹ ਦਿਨਾਂ ਦਾ ਝੋਟੀ ਦਾ ਸੂਆ ਗਾ, ਬਿਲਕੁਲ ਐਨ ਸਾਫ ਸੁਥਰੀ ਪੋਲੀ ਧਾਰ ਵਾਲੀ ਸੀਲ ਠੰਡੀ ਝੋਟੀ ਲੈ ਕੇ ਆਇਆਂਗੇ। ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰ ਰਿਹਾਗਾ। ਪਹਿਲਾ ਸੂਆ ਸੂਈ ਹੋਈ ਝੋਟੀ, ਪੰਦਰਾਂ ਤੋਂ ਵੀਹ ਦਿਨਾਂ ਦਾ ਸੂਆ। ਦੋਸਤੋ, ਆਪਣੇ ਕੋਲੇ ਝੋਟੀ ਕੱਲ੍ਹ ਹੀ ਆਈ ਹੈ ਮੰਡੀਓਂ, ਸ਼ੁੱਕਰਵਾਰ ਨੂੰ ਮਾਨਸਾ ਦੀ ਮੰਡੀ ਤੋਂ। ਦੁੱਧ ਇਸ ਟਾਈਮ ਮੰਨ ਲਓ ਵੀ ਕੱਲ੍ਹ ਮੰਡੀਓਂ ਬਾਜ਼ਾਰ ਮੂੜੀ ਥੱਲੇ ਦੁੱਧ ਸੱਤ ਤੋਂ ਅੱਠ ਦੇ ਵਿਚਕਾਰ ਹੋਊਗਾ ਝੋਟੀ ਥੱਲੇ। ਜੇ ਕੋਈ ਵੀਰ ਚੰਗੀ ਸਾਂਭ ਲੂਗਾ, ਝੋਟੀ ਦਸ ਤੋਂ ਆਰਾਮਦਾਰੀ ਨਾਲ ਦੁੱਧ ਪਲੱਸ ਦੇ ਦੇਣਾ। ਪਹਿਲਾ ਸੂਆ ਦੋਸਤੋ, ਦੰਦਾਂ 'ਚ ਹੀ ਹੋਊਗੀ ਝੋਟੀ। ਪਿੱਠ ਪੁੜੇ ਦੀ ਬਣਤਰ ਝੋਟੀ ਦੀ ਬਹੁਤ ਸ਼ਾਨਦਾਰ ਆ, ਬਿਲਕੁਲ ਸ਼ਾਂਤ ਸੁਭਾਅ ਦੀ, ਸੀਲ ਠੰਡੀ, ਰਿੰਗ ਸਿੰਗ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ ਦੋਸਤੋ। ਵਾਜਬ ਜਿਹਾ ਰੇਟ ਦੋਸਤੋ ਆਪਾਂ ਇਹਦਾ ਨੱਬੇ ਹਜ਼ਾਰ ਰੁਪਈਆ ਰੱਖਿਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਬਿਲਕੁਲ ਐਨ ਪੋਲੀ ਚਵਾਈ ਦੀ, ਥਣ ਹਵਾਲੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾਂ ਥਣ ਪੀੜ ਦੇ ਪਾਵੇ ਵਾਲਾ ਦੋਸਤੋ। ਪਸਮਾ ਚ ਝੋਟੀ ਥਣ ਹੋਰ ਵੀ ਚੰਗਾ ਨਖੇਰਦੀ ਹੈਗੀ, ਬਿਲਕੁਲ ਐਨ ਪੋਲੀ ਜੀ ਚਵਾਈ ਹੈ, ਕੰਪੈਕਟ ਆਰਡਰ ਹੈ ਝੋਟੀ ਦਾ, ਥਣ ਹਵਾਨੇ ਦੀ ਬਿਲਕੁਲ ਸਾਫ਼ ਹੈ ਦੋਸਤੋ। ਵਾਜਬ ਜਿਹਾ ਰੇਟ ਆਪਾਂ ਇਹਦਾ ਨੱਬੇ ਹਜ਼ਾਰ ਕੀਤਾ ਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ, ਪਿੰਡ।